ਪੱਖਾ ਹੀ ਬਣ ਜਾਣਾ ਸੀ ਕਾਲ, ਸੁੱਤੇ ਪਏ ਟੱਬਰ ਨਾਲ ਵਾਪਰ ਜਾਣਾ ਸੀ ਵੱਡਾ ਭਾਣਾ। ਦੋਸਤੋ, ਅਕਸਰ ਹੀ ਗਰਮੀਆਂ ਵਿੱਚ ਪੱਖੇ, ਕੂਲਰ ਜਾਂ ਏਸੀ ਚਲਾਏ ਜਾਂਦੇ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੱਖੇ ਵਿੱਚ ਇੱਕ ਸੱਪ ਦਿਖਾਈ ਦੇ ਰਿਹਾ ਏ। ਦਰਅਸਲ ਇਹ ਪਰਿਵਾਰ ਰਾਤ ਨੂੰ ਵਿਹੜੇ ਵਿੱਚ ਪੱਖਾ ਲਾ ਕੇ ਸੁੱਤਾ ਪਿਆ ਸੀ ਅਤੇ ਸਵੇਰੇ ਜਦੋਂ ਇਸ ਪਰਿਵਾਰ ਦੀ ਔਰਤ ਉੱਠੀ ਅਤੇ ਚਾਹ ਬਣਾ ਕੇ ਬਾਕੀ ਮੈਂਬਰਾਂ ਨੂੰ ਉਠਾਉਣ ਲੱਗੀ ਤਾਂ ਉਸ ਨੂੰ ਪੱਖੇ ਦੇ ਪਾਈਪ ਤੇ ਇੱਕ ਸੱਪ ਦਿਖਾਈ ਦਿੱਤਾ। ਔਰਤ ਨੇ ਪੱਖਾ ਬੰਦ ਕਰ ਦਿੱਤਾ ਅਤੇ ਸੱਪ ਪੱਖੇ ਦੀ ਜਾਲੀ ਵਿੱਚ ਵੜ ਗਿਆ ਅਤੇ ਫਰਾਂ ਨੂੰ ਲਪੇਟਾ ਪਾ ਲਿਆ, ਜਿਸ ਤੋਂ ਬਾਅਦ ਇਸ ਪਰਿਵਾਰ ਨੇ ਸੱਪ ਨੂੰ ਮਾਰਿਆ ਨਹੀਂ, ਸਗੋਂ ਇੱਕ ਸਪੇਰੇ ਨੂੰ ਫੜਾ ਦਿੱਤਾ। ਸੋ ਜੇਕਰ ਇਹ ਸੱਪ ਕਿਸੇ ਮੰਜੇ ਤੇ ਚੜ੍ਹ ਜਾਂਦਾ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸਪੇਰੇ ਨੇ ਦੱਸਿਆ ਕਿ ਹੋ ਸਕਦਾ ਹੈ ਇਹ ਸੱਪ ਪੱਖੇ ਦੀ ਗੂੰਜ ਕਰਕੇ ਆਇਆ ਹੋਵੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸੱਪ ਇੱਥੇ ਗੂੰਜ ਕਰਕੇ ਆਇਆ ਹੋਵੇਗਾ ਜਾਂ ਫਿਰ ਠੰਡੇ ਥਾਂ ਕਰਕੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।